ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ japji sahib ਜੀ ਦਾ ਗੁਟਕਾ ਸਾਹਿਬ ਹੈ। ਇਹ ਸ਼ੁੱਧ ਸੋਨੇ ਨਾਲ ਬਣਿਆ ਹੋਇਆ ਹੈ। ਤੁਸੀਂ ਵੀ ਇਹ ਦਰਸ਼ਨ ਕਰਿਓ। ਇਹ ਕਿਸੇ ਵੀਰ ਕੋਲ ਹੈ।
ਲੈ ਜਾਓ ਤੁਸੀਂ ਹੁਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਖਾਲਸਾ ਜੀ ਸੋਨੇ ਦਾ, ਪਿਓਰ ਸੋਨੇ ਦਾ, ਚੌਵੀ ਕੈਰਟ ਦਾ ਗੁਟਕਾ ਸਾਹਿਬ ਹੈ ਸਿੰਘ ਆਪਣੇ ਕੋਲ। ਤੇ ਦਰਸ਼ਨ ਕਰਨੀ ਵਾਲਾ ਕਿਸੇ ਵੀ ਇਹਨੇ ਪ੍ਰਤੱਖ ਦਰਸ਼ਨ ਕਰਨੇ ਹੋਣ ਤਾਂ ਉਹ ਵੀ ਕਰਵਾ ਦਾਂਗੇ। ਤੇ ਚੌਵੀ ਘੰਟੇ ਵੀਰ ਆਪਣੇ ਹਿਰਦੇ ਨਾਲ ਲਾ ਕੇ ਰੱਖਦਾ।
ਵਾਹਿਗੁਰੂ ਵਾਹਿਗੁਰੂ।
ਤੇ ਇਹ ਮਹਾਂਪੁਰਸ਼ਾਂ ਨੇ ਕਿ ਸੰਤ ਮਹਾਂਪੁਰਸ਼ਾਂ ਨੇ ਇਹਨਾਂ ਨੂੰ ਭੇਟਾ ਕੀਤਾ, ਇਹਨਾਂ ਦਾ ਨਿਤਨੇਮ ਵੇਖ ਕੇ ਵੀਰ ਦਾ। ਤੇ ਚੌਵੀ ਕੈਰਟ ਦਾ ਹਰ ਇੱਕ ਅੰਗ ਜਿਹੜਾ ਸਤਿਗੁਰ ਦਾ ਵਾ, ਸੋਨੇ ਦਾ ਬਣਿਆ ਇਹ ਗੁਟਕਾ ਸਾਹਿਬ ਦਾ। ਤੇ ਇਹ ਘੱਟ ਤੋਂ ਘੱਟ ਵੀ ਅੱਜ ਤੋਂ ਪੰਜ ਸਾਲ ਪਹਿਲੋਂ ਤਿੰਨ ਲੱਖ ਦਾ ਬਣਿਆ ਸੀ, ਹੁਣ ਛੇ ਸੱਤ ਲੱਖ ਰੁਪਏ ਲੱਖ ਰੇਟ ਹੋਊਗਾ ਇਹਦਾ। ਤੇ ਬਹੁਤ ਖੁਸ਼ੀ ਹੋਈ ਦਰਸ਼ਨ ਕਰਕੇ ਤੇ ਧੰਨਵਾਦ ਇਹ ਵੀਰ ਦਾ ਜਿਹਨੇ ਸਾਨੂੰ ਕਰਵਾਇਆ, ਇੰਨੇ ਯੋਗ ਸਮਝਿਆ। ਧੰਨਵਾਦ ਵੀਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।